ਆਹ ਰੂਮ ਆਪਣਾ ਜਿੱਥੇ ਰੁਕੇ ਸੀ ਆਪਾਂ। ਖਲਾਰਾ ਵਗੈਰਾ ਆਪਾਂ ਪੂਰਾ ਪਾਇਆ ਹੋਇਆ ਵਾ। ਤੇ ਲੋਬੀ, ਇੱਧਰ ਵਿਊ ਵੇਖਦੇ ਕਿਹੋ ਜਿਹਾ। ਠੀਕ ਹੀ ਹੈ, ਬਾਹਲਾ ਵਧੀਆ ਨਹੀਂ ਹੈਗਾ, ਪਰ ਥੋੜ੍ਹੇ ਥੋੜ੍ਹੇ ਪਹਾੜ ਉੱਤੇ ਨਜ਼ਰ ਆਉਂਦੇ ਹੋਏ। ਤੇ ਸਾਹਮਣੇ AS public school ਹੈ, ਹਾਈਵੇ ਵੀ ਹੈ ਨਾਲ ਲੰਘਦਾ ਪਿਆ। ਹੋਰ ਜੀ, ਹੋ ਗਏ ਰੈਡੀ?
ਹਾਂਜੀ ਹਾਂਜੀ, ਚਲੋ ਚੱਲੀਏ ਗੁਰੂ ਦੀ ਨਗਰੀ।
ਚਲੋ ਕੱਸੋ ਬੈਗ ਫਿਰ। ਓਕੇ।
Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਰਾਤੀ ਆਪਾਂ ਪਹੁੰਚ ਗਏ ਸੀਗੇ ਇੱਥੇ, ਲੈਟੀਟਿਊਡ ਹੋਟਲ ਹੈ, ਠੀਕ ਹੈ। ਰੂਮ ਤੁਹਾਨੂੰ ਦਿਖਾਤਾ ਵਾ, ਇਹ ਬਾਹਰਲਾ ਝਾਕਾ ਰੂਮ ਦਾ, ਮਤਲਬ ਕਿ ਹੋਟਲ ਦਾ, ਰੂਮ ਕਹਿਣ ਲੱਗਾ ਹੋਟਲ ਦਾ। ਤੇ ਰੂਮ ਥੋੜ੍ਹਾ ਜਿਹਾ ਲਗਜ਼ਰੀ ਸੀ, ਥੋੜ੍ਹਾ ਜਿਹਾ ਮਹਿੰਗਾ ਲੱਗਿਆ ਕਿਉਂਕਿ ਆਪਾਂ ਰਾਤ ਨੂੰ ਲੇਟ ਇੰਨੇ ਹੋ ਗਏ ਸੀ, ਸਾਨੂੰ ਐਸੀ ਜਿਹੜਾ ਹੋਟਲ ਮਿਲਦਾ ਉੱਥੇ ਰੁਕ ਜਾਈਏ। ਤੇ ਸਵੇਰੇ ਫਿਰ ਤੁਹਾਨੂੰ ਆਪਾਂ ਜਿਹੜੀ ਹਰ ਕੀ ਪੌੜੀ ਕੀ ਝਾਕ ਦਿਖਾਈ ਹੈ, ਦਰਸ਼ਨ ਕਰਾਏ ਆ ਤੇ ਉੱਥੋਂ ਦੀ ਜਿਹੜਾ ਥੋੜ੍ਹੀ ਮੋਟੀ ਹਿਸਟਰੀ ਹੈ ਤੁਹਾਨੂੰ ਉਹਦੀ ਜਾਣਕਾਰੀ ਦਿੱਤੀ ਆ, ਉਹ ਆਪਾਂ ਪਿਛਲੇ ਬਲੌਗ 'ਚ ਦਿੱਤੀ ਹੈ। ਤੇ ਦਿਨ ਤਾਂ ਇਹੀ ਸੀ, ਪਰ ਆਪਾਂ ਉਹ ਬਲੌਗ ਦੇ ਵਿੱਚ ਐਡ ਕੀਤਾ। ਹੁਣ ਆਪਾਂ ਇੱਥੋਂ ਨਿਕਲਣਾ ਵਾ, ਆਪਣੀ ਜਿਹੜੀ ਚੈੱਕ ਆਊਟ ਹੋ ਚੁੱਕਾ ਵਾ ਤੇ ਬਾਈਕ ਆਪਾਂ ਕੋਲਡ ਸਟਾਰਟ ਕਰ ਚੁੱਕੇ ਆ ਤੇ ਪਿੱਛੇ ਵੀਰਾ ਵੀ ਰੈਡੀ ਆ ਤੇ ਮੈਂ ਵੀ ਰੈਡੀ ਆ। ਤੇ ਵੀਰਾ ਮੈਂ ਤਾਂ ਕਹਿੰਦਾ ਕਿਉਂਕਿ ਮੇਰੇ ਤੋਂ ਵੱਡੇ ਆ ਤੇ ਮੈਂ ਵੀਰਾ ਹੀ ਕਹਿ ਕੇ ਰਾਜੀ ਆ ਕਿ ਨਾਮ ਮੈਂ ਲੈਣਾ ਨਹੀਂ ਸੀ ਫਿਰ। ਤੇ ਬਾਈ ਜੀ ਹੁਣ ਆਪਦੀ ਰੈਡੀ ਕਰ ਰਹੇ ਆ ਬਾਈਕ। ਤੁਸੀਂ ਇਹਨੂੰ ਕੋਲਡ ਸਟਾਰਟ ਤਾਂ ਕਰ ਹੀ ਲਿੱਤਾ ਸੀ ਨਾ? ਬਸ ਠੀਕ ਆ, ਮੈਂ ਵੀ ਕੋਲਡ ਸਟਾਰਟ ਕਰ ਲਿਆ ਵਾ। ਹੁਣ ਆਪਾਂ ਵਧਣਾ ਪਾਉਂਟਾ ਸਾਹਿਬ ਨੂੰ ਤੇ ਸਮਾਂ ਹੋਇਆ ਵਾ 10 ਵੱਜ ਚੁੱਕੇ ਆ ਤੇ ਕਿੰਨੇ 11 ਵੱਜ ਗਏ ਆ, 11 ਵੱਜ ਚੁੱਕੇ ਆ ਤੇ ਪਾਉਂਟਾ ਸਾਹਿਬ ਆਪਾਂ ਲਗਭਗ 1 ਵਜੇ ਪਹੁੰਚਾਂਗੇ। 1 ਵਜੇ ਪਹੁੰਚ ਕੇ ਉੱਥੇ ਦਰਸ਼ਨ ਮੇਲਾ ਕਰਦੇ ਗੁਰਦੁਆਰਾ ਸਾਹਿਬ ਦੇ ਤੇ ਹਿਸਟਰੀ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਬੋਲੇ ਸੋਨਹਾਲ, ਸਤਿ ਸ੍ਰੀ ਅਕਾਲ ਜੀ। ਆਪਾਂ ਹੁਣ ਜਾਣਾ ਪਾਉਂਟਾ ਸਾਹਿਬ ਵਾਇਆ ਦੇਹਰਾਦੂਨ, ਠੀਕ ਹੈ। ਇੱਥੋਂ ਪਹਿਲਾਂ ਆਪਾਂ ਨੂੰ ਦੇਹਰਾਦੂਨ ਆਊਗਾ, ਦੇਹਰਾਦੂਨ ਤੋਂ ਬਾਅਦ ਆਪਾਂ ਪਾਉਂਟਾ ਸਾਹਿਬ ਪਹੁੰਚਾਂਗੇ। ਪਾਉਂਟਾ ਸਾਹਿਬ ਕਿਲੋ ਹੈਗਾ ਇੱਥੋਂ 96, 96 ਕਿਲੋਮੀਟਰ ਕਹਿ ਸਕਦੇ ਹਾਂ, ਇੰਨਾ ਵਾ। ਤੇ ਨਾਲ ਬਾਈ ਵੀਰੇ ਆ, ਉਹਨਾਂ ਦਾ ਕੋਈ ਚੀਜ਼ ਰਹਿ ਗਈ ਸੀ ਹੋਟਲ ਦੇ ਵਿੱਚ, ਉਹ ਲੈਣ ਚਲੇ ਗਏ ਸੀਗੇ। ਫਿਰ ਮੈਂ 2 ਮਿੰਟ ਖੜ੍ਹ ਕੇ ਇੱਥੇ ਵੇਟ ਕਰ ਲਈ ਹੈ। ਤੇ ਸਿਟੀ ਆਪਣੀ ਜਿਹੜਾ ਹਰਿਦੁਆਰ ਆਪਾਂ ਦੇਖ ਲਿਆ, ਵਧੀਆ ਇੱਥੇ ਮਤਲਬ ਕਿ ਦਰਸ਼ਨ ਮੇਲੇ ਕਰ ਲਏ ਆ, ਜਿਹੜੀ ਚੀਜ਼ ਦੇਖਣਾ ਸੀ ਉਹ ਵੇਖ ਲਈ ਹੈ। ਹੁਣ ਤੋਂ ਆਪਾਂ ਨਿਕਲਦੇ ਹਾਂ, ਚਾਲੇ ਪਾਉਂਦੇ ਹਾਂ।
अब मैंने कहा कि आप भी राइडिंग कर रहे हैं, हम भी राइडिंग कर रहे हैं, तो
आप कहाँ जा रहे हो?
हम हरिद्वार तक गए थे और ऋषिकेश
ऋषिकेश से हरिद्वार?
गए थे, देहरादून है।
देहरादून से गए थे, सुबह निकले थे?
सुबह 5:30 बजे।
5:30 जा रहे हो वापस?
हाँ, ऋषिकेश गए थे तपोवन तक।
ओके, क्या बात है, क्या बात है। क्या नाम है आपका?
नितिन गोयल।
जितेंद्र। आपका? हिमांशु, जॉब करते हो?
मेरा अपना काम है।
ਓਕੇ।
चारों का।
ਆਪਾਂ ਇਸ ਟਾਈਮ ਹੈਗੇ ਆ ਦੇਹਰਾਦੂਨ ਸਿਟੀ ਦੇ ਵਿੱਚ ਐਂਟਰ ਕਰ ਚੁੱਕੇ ਆ, ਠੀਕ ਹੈ। ਤੇ ਵੈਸੇ ਤਾਂ ਬਹੁਤ ਮਹੱਤਵਪੂਰਨ ਸਿਟੀ ਹੈ ਦੇਹਰਾਦੂਨ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਇੱਥੇ ਰਮਾਇਣ ਨਾਲ ਅਤੇ ਮਹਾਭਾਰਤ ਨਾਲ ਕਨੈਕਸ਼ਨ ਇਹਦਾ, ਠੀਕ ਹੈ। ਇੱਕ ਇਹਦੇ 'ਤੇ ਗੜਵਾਲ ਕਿੰਗਡਮ ਨੇ ਇੱਥੇ ਰਾਜ ਕੀਤਾ ਅਤੇ ਜਿਹੜਾ ਡਿਵੈਲਪਮੈਂਟ ਹੋਈ ਹੈ ਇਹਦੀ ਬ੍ਰਿਟਿਸ਼ ਰਾਜ ਦੌਰਾਨ ਡਿਵੈਲਪਮੈਂਟ ਹੋਈ ਹੈ। ਇੱਥੇ ਬਹੁਤ ਤਗੜੇ ਮਤਲਬ ਕਿ ਇੰਸਟੀਚਿਊਟ ਵੀ ਹੈ ਅਤੇ ਇੱਕ ਆਰਮੀ ਵਾਲਾ ਇੰਸਟੀਚਿਊਟ ਹੈ ਬਹੁਤ ਤਗੜਾ ਅਤੇ ਪੜ੍ਹਾਈ ਵਾਸਤੇ ਬਹੁਤ ਤਗੜਾ ਇਹ ਮੰਨਿਆ ਜਾਂਦਾ ਦੇਹਰਾਦੂਨ। ਇਸ ਤੋਂ ਇਲਾਵਾ ਜਿਹੜੀ ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਸਿੱਖਾਂ ਦੇ ਸੱਤਵੇਂ ਗੁਰੂ ਹਰਰਾਏ ਜੀ ਅਤੇ ਉਹਨਾਂ ਦੇ ਜਿਹੜੇ ਪੁੱਤਰ ਹੈਗੇ ਆ ਰਾਮ ਰਾਏ ਜੀ, ਉਹਨਾਂ ਨੇ ਇੱਥੇ ਡੇਰਾ ਬਣਾਇਆ ਸੀ ਆ, ਠੀਕ ਹੈ ਜੀ, ਧੁੰਨ ਵੈਲੀ ਦੇ ਵਿੱਚ। ਅਤੇ 1676 ਈਸਵੀ ਦੀ ਗੱਲ, ਉਦੋਂ ਉਹਨਾਂ ਨੇ ਇੱਥੇ ਡੇਰਾ ਸਥਾਪਿਤ ਕੀਤਾ ਸੀ ਅਤੇ ਡੇਰਾ ਸਥਾਪਿਤ ਹੋਣ ਤੋਂ ਬਾਅਦ ਇਹਦੇ ਨਾਮ ਪੈ ਗਿਆ ਦੇਹਰਾਦੂਨ, ਠੀਕ ਹੈ ਜੀ। ਅਤੇ ਜਿਹੜੇ ਇਹਦੇ ਨਾਮ ਦੀ ਇਸਟੈਬਲਿਸ਼ਮੈਂਟ ਹੈ ਇਹ ਗੁਰੂਆਂ ਦੇ ਨਾਮ ਤੋਂ ਹੀ ਹੋਈ ਹੈ, ਜਿਹੜੀ ਆਪਣੀ ਹਿਸਟਰੀ ਦੱਸਦੇ ਪਏ ਆ। ਜੇ ਮੈਂ ਗਲਤ ਹਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਜਿਹੜੀ ਆਪਾਂ ਗੂਗਲ ਤੋਂ ਪੜ੍ਹੀ ਹਿਸਟਰੀ ਇਹੀ ਚੀਜ਼ ਹੈ। ਅਤੇ ਵਧੀਆ ਡਿਵੈਲਪ ਸਿਟੀ ਹੈ, ਹਰ ਪ੍ਰਕਾਰ ਦੇ ਜਿਹੜੇ ਇੱਥੇ ਤੁਹਾਨੂੰ ਜਿਹੜੀ ਚੀਜ਼ ਲੋੜ ਹੈ ਤੁਹਾਨੂੰ ਮਿਲ ਜਾਂਦੀ ਹੈ। ਅੱਛੇ ਇੱਥੇ ਆਏ ਹੋਏ ਆ, ਆਊਟਲੈਟ ਆਏ ਹੋਏ ਆ, ਪਰ ਕਮਰਸ਼ੀਅਲਾਈਜ਼ ਪੂਰਾ ਹੋਇਆ ਪਿਆ। ਕੁੱਲ ਮਿਲਾ ਕੇ ਕਹਿ ਸਕਦੇ ਕਮਰਸ਼ੀਅਲਾਈਜ਼ ਪੂਰਾ ਹੋਇਆ ਪਿਆ। ਇਸ ਤੋਂ ਅਗਾਂਹ ਮਨਸੂਰੀ ਆਉਂਦਾ ਵਾ, ਉਹ ਥੋੜ੍ਹਾ ਜਿਹਾ ਪਹਾੜ ਦੇ ਵਿੱਚ ਆ ਜਾਂਦਾ, ਮਤਲਬ ਕਿ ਵੈਲੀਆਂ ਦੇ ਵਿੱਚ ਆ ਜਾਂਦਾ, ਅਤੇ ਦੇਹਰਾਦੂਨ ਹਜੇ ਸਮਤਲ ਇਲਾਕੇ ਦੇ ਵਿੱਚ ਹੀ ਹੈ। ਕੀ ਕਰ ਰਹੇ ਹੋ ਭਾਜੀ?
ਇਹ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਕਮਰ ਕੱਸਾ ਜਿਹੜਾ ਬਾਈਕ ਨੂੰ ਕੀਤਾ ਹੋਇਆ, ਤੇ ਇਹ ਘੋੜੇ ਦੀ ਰਫ਼ਤਾਰ ਦੇ ਨਾਲ ਹੀ ਚੱਲ ਰਿਹਾ ਬਸ, ਕਮਰ ਕੱਸਾ ਜਦੋਂ ਦਾ ਕੀਤਾ ਹੋਇਆ।
ਆ ਆ ਦੇਖੋ ਜੀ, ਆ ਕਮਰ ਕੱਸਾ ਕੀਤਾ ਇਹਨੂੰ, ਤੇ ਇਹਦੇ ਕਰਕੇ ਕੱਲ ਦਾ ਕੰਮ ਇਹ ਚੱਲੀ ਜਾਂਦਾ ਏਦਾਂ ਹੀ। ਸੋਚਿਆ ਸੀਗਾ ਕਿ ਹੱਲ ਹੋ ਜਾਊਗਾ, ਹੱਲ ਨਹੀਂ ਹੋਇਆ ਤੇ ਬੰਨ ਕੇ ਬਾਈਕ ਘਰੇ ਪੰਜਾਬ ਤੱਕ ਇੱਦਾਂ ਹੀ ਪਹੁੰਚਾਂਗੇ ਟਾਪੇ ਨੂੰ ਸੰਭਾਲ ਕੇ। ਤੇ ਰਾਈਡ ਵਧੀਆ ਚੱਲ ਰਹੀ ਹੈ, ਦੇਹਰਾਦੂਨ ਨੂੰ ਕ੍ਰੋਸ ਕਰ ਗਏ ਆ ਤੇ ਟ੍ਰੈਫਿਕ ਬਹੁਤ ਸੀ ਦੇਹਰਾਦੂਨ, ਪਰ ਇਹ ਹੈ ਤੇ ਮਜ਼ਾ ਆਇਆ ਆਫ ਰੋਡਿੰਗ ਕਰਕੇ। ਤੇ ਹੁਣ ਇੱਥੇ ਚਾਹ ਪੀਣ ਰੁਕੇ ਆ ਬਾਈ ਕੋਲੇ, ਚਾਹ ਪੀਵਾਂਗੇ। ਦੇਖੋ ਜੀ, ਇਹ ਉੱਤਰਾਖੰਡ ਦੇ ਵਿੱਚ ਹੀ ਲੰਘ ਰਹੇ ਆਪਾਂ ਤੇ ਇੱਦਾਂ ਰੜੇ ਮੈਦਾਨ ਬਹੁਤ ਘੱਟ ਦੇਖਣ ਨੂੰ ਮਿਲਦੇ ਉੱਤਰਾਖੰਡ ਦੇ ਵਿੱਚ। ਵੈਸੇ ਤਾਂ ਪਹਾੜੀ ਏਰੀਆ ਸਾਰਾ ਉੱਤਰਾਖੰਡ, ਪਰ ਇੱਦਾਂ ਦੇ ਮੈਦਾਨ ਤੁਹਾਨੂੰ ਘੱਟ ਮਿਲੇ, ਜਿਵੇਂ ਆਹ ਖੇਤੀਬਾੜੀ ਆਮ ਜਿਵੇਂ ਆਪਣੇ ਇੱਧਰ ਪੰਜਾਬ 'ਚ ਹੁੰਦੀ ਆ, ਉਵੇਂ ਹੀ ਉੱਤਰਾਖੰਡ ਦੇ ਵਿੱਚ ਖੇਤੀ ਕਰਦੇ ਪਏ ਆ। ਉਹ ਟਰੈਕਟਰ ਚੱਲਦਾ ਪਿਆ ਉਹਨਾਂ ਦਾ। ਤੇ ਇਹ ਚੀਜ਼ਾਂ ਜਿਵੇਂ ਕਿ ਕਹਿ ਸਕਦੇ ਹਾਂ ਉੱਤਰਾਖੰਡ ਦੇ ਵਿੱਚ ਵੀ ਪੰਜਾਬ ਵਰਗਾ ਮਾਹੌਲ ਬਣਿਆ ਪਿਆ ਇਸ ਟਾਈਮ। ਇਹ ਸਮਤਲ ਮੈਦਾਨ ਦੇਖਣ ਨੂੰ ਮਿਲਦੇ, ਖੇਤੀਬਾੜੀ ਕਰਦੇ ਵਿਖਦੇ ਆ, ਪੁੱਲ ਵਗੈਰਾ ਬਣਦੇ ਪਏ, ਕੰਸਟਰਕਸ਼ਨ ਪੂਰਾ ਜੋਰਾਂ ਸ਼ੋਰਾਂ ਤੇ ਉੱਤਰਾਖੰਡ ਦੇ ਵਿੱਚ ਵੀ। ਗੰਨੇ ਦੀ ਖੇਤੀ ਕੀਤੀ ਹੋਈ ਹੈ ਇੱਥੇ ਵੀ। ਕਿਆ ਬਾਤ ਆ, ਕਿਆ ਦ੍ਰਿਸ਼ ਹੈ ਯਾਰ। ਦਰਖਤਾਂ ਨਾਲ ਘਿਰਿਆ ਪਿਆ ਇਲਾਕਾ ਸਾਰਾ, ਦੇਖ ਕੇ ਮਨ ਵੀ ਖੁਸ਼ ਹੁੰਦਾ ਪਿਆ ਵਾ। ਤੇ ਐਨ ਜੰਗਲ ਹੀ ਜੰਗਲ ਆਸੇ ਪਾਸੇ, ਤੇ ਵਿਚਾਲੋਂ ਸੜਕ ਲੰਘਦੀ ਪਈ ਆ। ਇਸ ਪੁਲ ਦੀ ਸਟਾਰਟਿੰਗ ਤੋਂ ਨਾ ਸੀਮਾ ਸਮਾਪਤ ਹੋ ਜਾਂਦੀ ਹੈ ਉੱਤਰਾਖੰਡ ਦੀ। ਤੇ ਇਸ ਟਾਈਮ ਆਪਾਂ ਖੜੇ ਆ ਬ੍ਰਿਜ ਤੇ, ਠੀਕ ਹੈ। ਇਹ ਬ੍ਰਿਜ ਨੂੰ ਆਪਾਂ ਕ੍ਰੋਸ ਕਰ ਰਹੇ ਹਾਂ। ਥੱਲੇ ਜਮਨਾ ਨਦੀ ਵਗ ਰਹੀ ਹੈ, ਰਿਵਰ ਵਗ ਰਹੀ ਹੈ। ਤੇ ਇੱਕ ਸਾਈਡ ਇਹ ਇਹੋ ਜਿਹਾ ਪੁਲ ਹੈ ਜਿਹਦੇ ਇੱਕ ਸਾਈਡ ਉੱਤਰਾਖੰਡ ਪੈਂਦਾ ਤੇ ਇੱਕ ਸਾਈਡ ਪੈਂਦਾ ਵਾ ਹਿਮਾਚਲ। ਤੇ ਇਹਨੂੰ ਕ੍ਰੋਸ ਕਰਕੇ ਆਪਾਂ ਹਿਮਾਚਲ ਐਂਟਰ ਹੋ ਜਾਂਗੇ, ਤਾਂ ਕਰਕੇ ਇਹ ਪੁਲ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਬਾਕੀ ਤੁਸੀਂ ਜਮਨਾ ਰਿਵਰ ਥੱਲੇ ਦੇਖ ਸਕਦੇ ਹੋ, ਲੋਕੀ ਇਸ਼ਨਾਨ ਕਰਦੇ ਪਏ ਆ ਤੇ ਇੱਧਰ ਪਾਸੇ ਵੀ ਹੈ, ਤੇ ਹਜੇ ਪਾਣੀ ਦਾ ਫਲੋ ਘੱਟ ਹੈ। ਤੇ ਬਾਕੀ ਦੀ ਜਾਣਕਾਰੀ ਆਪਾਂ ਕੋਲੇ ਆ ਕੇ ਦੇਵਾਂਗੇ। ਪਹਿਲਾਂ ਆਪਾਂ ਉਹ ਵੇਖਦੇ ਹਾਂ, ਉੱਥੇ ਲਿਖਿਆ ਹੋਊਗਾ ਹਾਰਦਿਕ ਸਵਾਗਤ ਆਪਦਾ ਹਿਮਾਚਲ ਦੇ ਵਿੱਚ। ਉਹ ਵੇਖ ਲਈਏ ਲੱਗਾ ਕਿ ਨਹੀਂ ਲੱਗਾ ਬੋਰਡ। ਵੈਸੇ ਤਾਂ ਲੱਗਿਆ ਹੋਣਾ ਚਾਹੀਦਾ, ਕਿਉਂਕਿ ਇਹ ਸੀਮਾ ਹੀ ਇੱਕ ਹਿਸਾਬ ਦੀ ਹਿਮਾਚਲ ਤੇ ਉੱਤਰਾਖੰਡ ਦੀ। ਲੋ ਜੀ, ਲਿਖਿਆ ਹੈ ਦੇਵ ਭੂਮੀ ਹਿਮਾਚਲ ਆਗਮਨ ਪਰ ਆਪਕਾ ਹਾਰਦਿਕ ਸਵਾਗਤ। ਦੇਖ ਸਕਦੇ ਹਾਂ, ਆਪਣੇ ਬੰਦੇ ਦੀ ਵੇਟ ਕਰਦੇ ਨੇ ਖੜ ਕੇ, ਤੇ ਉੱਥੇ ਸਾਹਮਣੇ ਪਰਚੀਆਂ ਕੱਟਦੇ ਹੋਏ ਹਿਮਾਚਲ ਦੀ।
Paonta Sahib ਆਪਾਂ ਪਹੁੰਚ ਚੁੱਕੇ ਸੀ ਤੇ ਪਹੁੰਚਣ ਤੋਂ ਬਾਅਦ ਪਹਿਲਾਂ ਤਾਂ ਆਪਾਂ ਕੀ ਕੀਤਾ, ਉੱਥੇ ਰੈਸਟ ਕੀਤੀ ਥੋੜ੍ਹੀ ਜਿਹੀ। ਰੈਸਟ ਕਰਕੇ ਲੰਗਰ ਪਾਣੀ ਛਕ ਕੇ ਫਿਰ ਅਸੀਂ ਡਿਸੀਜਨ ਕੀਤਾ ਕਿ ਜਿਹੜੇ ਦੂਰ ਦੇ ਗੁਰਦੁਆਰੇ ਆ, ਜਿੱਥੇ ਲੋਕ ਬਹੁਤ ਘੱਟ ਜਾਂਦੇ ਤੇ ਬਹੁਤ ਘੱਟ ਜਾਣਕਾਰੀ ਲੋਕਾਂ ਨੂੰ ਹੈ ਉਸ ਬਾਰੇ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬਾਂ ਦੇ। ਬਹੁਤ ਇਤਿਹਾਸਿਕ ਗੁਰਦੁਆਰੇ ਆ ਤੇ ਗੁਰਦੁਆਰਾ 15 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰੇ, ਤਿੰਨ ਗੁਰਦੁਆਰੇ ਨਾਲ ਨਾਲ ਹੀ ਆ ਤੇ ਉਹਨਾਂ ਦੇ ਦਰਸ਼ਨ ਕਰਨ ਆਪਾਂ ਆ ਚੁੱਕੇ ਆ ਇੱਥੇ। ਤੇ ਬਾਈਕ ਆਪਣੀ ਪਿੱਛੇ ਖੜੀ ਆ ਤੇ ਸਭ ਤੋਂ ਪਹਿਲਾਂ ਆਪਾਂ ਪੁੱਜੇ ਆ ਭੰਗਾਣੀ ਸਾਹਿਬ। ਭੰਗਾਣੀ ਸਾਹਿਬ ਦੇ ਨਾਮ ਤੋਂ ਤੁਸੀਂ ਜਾਣ ਹੀ ਗਏ ਹੋਵੋਗੇ ਕਿ ਕਿੰਨਾ ਇਤਿਹਾਸਿਕ ਗੁਰਦੁਆਰਾ ਵਾ। ਤੇ ਇਹ ਬਾਹਰਲੀ ਦਰਸ਼ਨ ਡਿਉਢੀ ਹੈ ਤੇ ਸਾਹਮਣੇ ਬਣਿਆ ਹੈ ਪੀਰ ਬੁੱਧੂ ਸ਼ਾਹ ਦੀਵਾਨ ਹਾਲ ਦੀ ਯਾਦ ਵਿੱਚ। ਤੇ ਆਪਾਂ ਅੰਦਰ ਐਂਟਰ ਹੁੰਨੇ ਪਹਿਲਾਂ। ਇੱਧਰਲੇ ਪਾਸੇ ਜਿਹੜੀ ਹੈਗੀ ਵਿਸਤਾਰਪੂਰਵਕ ਹਿਸਟਰੀ ਲਿਖੀ ਹੋਈ ਹੈ ਇਸ ਗੁਰਦੁਆਰਾ ਸਾਹਿਬ ਦੀ, ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਪੜ੍ਹ ਲੈਣਾ ਜੀ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਜੀ, ਗੁਰੂ ਸਾਹਿਬਾਂ ਨੇ ਜਿਹੜਾ ਪਹਿਲਾ ਧਰਮ ਯੁੱਧ ਲੜਿਆ ਸੀ ਆ, ਇਹ ਭੰਗਾਣੀ ਸਾਹਿਬ ਦਾ ਇੱਥੇ ਲੜਿਆ ਸੀ। ਉਹ ਲੜਿਆ ਸੀ 22 ਧਾਰ ਦੇ ਰਾਜਿਆਂ ਨਾਲ। ਤੇ ਇੱਥੇ ਜਿਵੇਂ ਕਿ ਆਪਣੇ ਚਾਰ ਸਾਹਿਬਜ਼ਾਦੇ, ਪੀਰ ਬੁੱਧੂ ਸ਼ਾਹ ਜੀ ਅਤੇ ਹੋਰ ਜਿਹੜੇ ਹੈਗੇ ਯੋਧਿਆਂ ਨੇ ਹਿੱਸਾ ਲਿੱਤਾ ਸੀ ਇਸ ਭੰਗਾਣੀ ਦੇ ਯੁੱਧ ਵਿੱਚ, ਅਤੇ ਬਹੁਤ ਇਤਿਹਾਸਿਕ ਯੁੱਧ ਮੰਨਿਆ ਜਾਂਦਾ ਵਾ। ਬਾਕੀ ਜਿਹੜੇ ਵਿਸਤਾਰਪੂਰਵਕ ਹਿਸਟਰੀ ਆ, ਤੁਸੀਂ ਇੱਥੇ ਪਾਊਜ਼ ਕਰਕੇ ਪੜ੍ਹ ਸਕਦੇ ਹੋ ਵੀਡੀਓ ਨੂੰ। ਬਾਕੀ ਇੱਕ ਗੱਲ ਹੋਰ ਦੱਸਦੇ ਹਾਂ ਕਿ ਜਿਹੜਾ ਭੰਗਾਣੀ ਸਾਹਿਬ ਜਿਹੜੇ ਹੈਗੇ ਪਹਾੜਾਂ ਦੇ ਚਰਨਾਂ ਦੇ ਵਿੱਚ ਵਸਿਆ, ਕਿ ਆਸੇ-ਪਾਸੇ ਬਾਹਰ ਧਾਰ ਦੇ ਜਿਹੜੇ ਪਹਾੜੀਆਂ ਹੈਗੀਆਂ ਵਾ, ਆਸੇ-ਪਾਸੇ ਪਹਾੜੀਆਂ ਨਾਲ ਘਿਰਿਆ ਹੋਇਆ ਵਾ। ਹੁਣ ਆਪਾਂ ਬਹੁਤ ਹੀ ਇਤਿਹਾਸਿਕ ਬ੍ਰਿਛ ਦੇ ਦਰਸ਼ਨ ਕਰਦੇ ਹਾਂ, ਜਿੱਥੇ ਗੁਰੂ ਸਾਹਿਬਾਂ ਨੇ ਆਪਣਾ ਘੋੜਾ ਬੰਨਿਆ ਸੀਗਾ। ਹੁਣ ਆਪਾਂ ਉਹ ਇਤਿਹਾਸਿਕ ਬ੍ਰਿਛ 'ਤੇ ਪਹੁੰਚ ਚੁੱਕੇ ਹਾਂ। ਇਹ ਜਾਮਨ ਦਾ ਬ੍ਰਿਛ ਹੈ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਜਾਮਨ ਦਾ ਬ੍ਰਿਛ ਹੈ, ਬਹੁਤ ਹੀ ਘੱਟ ਦੇਖਣ ਨੂੰ ਮਿਲਦਾ। ਇਸ ਸਥਾਨ 'ਤੇ ਗੁਰੂਆਂ ਜੀ ਨੇ ਆਪਣਾ ਘੋੜਾ ਬੰਨਿਆ ਸੀ ਜਦੋਂ ਇੱਥੇ ਭੰਗਾਣੀ ਦੇ ਯੁੱਧ ਦੌਰਾਨ ਗੁਰੂ ਸਾਹਿਬ ਆਏ ਸੀ। ਜਿਹੜਾ ਤੁਸੀਂ ਆਸੇ-ਪਾਸੇ ਮੈਦਾਨ ਦੇਖ ਰਹੇ ਹੋ, ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਭੰਗਾਣੀ ਦਾ ਯੁੱਧ ਹੋਇਆ ਵਾ। ਤੇ ਸਾਹਮਣੇ ਵਿਸਤਾਰਪੂਰਵਕ ਜਿਹੜੀ ਹਿਸਟਰੀ ਲਿਖੀ ਹੋਈ ਹੈ, ਉਹ ਤੁਹਾਨੂੰ ਕੋਲੇ ਆ ਕੇ ਦਿਖਾਉਂਦੇ ਹਾਂ। ਠੀਕ ਹੈ ਜੀ, ਵੀਡੀਓ ਨੂੰ ਪਾਜ਼ ਕਰਕੇ ਤੁਸੀਂ ਪੜ੍ਹ ਲੈਣਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਵ੍ਰਿਸ਼ ਬਹੁਤ ਬਿਰਧ ਹੈ ਤੇ ਕਿਵੇਂ ਸਪੋਰਟਾਂ ਦਿੱਤੀਆਂ ਹੋਈਆਂ ਕਿ ਜੇ ਕਿ ਵ੍ਰਿਸ਼ ਨੂੰ ਕੁਛ ਹੋਵੇ ਨਾ ਤੇ ਐਸੇ ਹੀ ਤਰੀਕੇ ਨਾਲ ਸਾਂਭ ਸੰਭਾਲ ਦੀ ਚੱਲਦੀ ਰਹੇ। ਭੰਗਾਣੀ ਸਾਹਿਬ ਦੇ ਵਿੱਚ ਲੰਗਰ ਦੀ ਵੀ ਜਿਹੜੀ ਹੈਗਾ ਸੇਵਾ ਅਟੁੱਟ ਚੱਲਦੀ ਹੈ ਜੀ। ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈ। ਤੇ ਬਾਕੀ ਰਹਿਣ ਦਾ ਇੱਥੇ ਬਾਬਾ ਜੀ, ਰਹਿਣ ਦਾ ਵਿਸ਼ਰਾਮ ਕਰਨ ਦਾ ਹੈਗਾ ਜੀ? ਠੀਕ ਹੈ, ਵਿਸ਼ਰਾਮ ਕਰਨ ਵਾਸਤੇ ਵੀ ਇੱਥੇ ਜਗ੍ਹਾ ਉਪਲਬਧ ਹੋ ਜਾਂਦੀ ਹੈ ਸੰਗਤਾਂ ਵਾਸਤੇ। ਹੁਣ ਆਪਾਂ ਇੱਥੋਂ ਚੱਲਦੇ ਹਾਂ। ਬਾਕੀ ਇੱਥੋਂ ਦਾ ਵਾਤਾਵਰਨ ਬਹੁਤ ਵਧੀਆ ਲੱਗਿਆ, ਖੁੱਲ੍ਹਾ ਡੁੱਲਾ, ਕੋਈ ਚਾਰ ਦੀਵਾਰੀ ਨਹੀਂ ਹੈਗੀ ਆਸੇ-ਪਾਸੇ, ਤੇ ਦੇਖ ਕੇ ਮਨ ਖੁਸ਼ ਹੁੰਦਾ ਵਾ ਇਸ ਸਥਾਨ ਨੂੰ।
ਕਲਗੀ ਵਾਲਿਆ।
ਤੇ ਪਹੁੰਚ ਚੁੱਕੇ ਹਾਂ ਆਪਾਂ ਰਣਥਮ ਸਾਹਿਬ, ਤੇ ਜਿਹੜਾ ਤੁਹਾਨੂੰ ਦੱਸਿਆ ਸੀ ਉਧਰੋਂ ਆਪਾਂ ਐਂਟਰ ਕਰ ਗਏ ਹਾਂ ਗਲੀ ਦੇ ਵਿੱਚ, ਤੇ ਰਣਥਮ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਰਣਥਮ ਸਾਹਿਬ ਤੁਹਾਨੂੰ ਜਿਹੜੀ ਵਿਸਤਾਰਪੂਰਵਕ ਹਿਸਟਰੀ ਆ, ਪਹਿਲਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ, ਫਿਰ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਮੇਲਾ ਕਰਾਉਂਦੇ ਹਾਂ ਗੁਰੂ ਸਾਹਿਬਾਂ ਦੇ। ਜਿਵੇਂ ਮੇਨ ਗੱਲ ਇੱਥੇ ਲਿਖੀ ਹੋਈ ਹੈ ਕਿ ਗੁਰੂ ਸਾਹਿਬ ਜਦੋਂ ਆਪਣਾ ਭੰਗਾਣੀ ਸਾਹਿਬ ਦਾ ਯੁੱਧ ਹੋ ਰਿਹਾ ਸੀ, ਉਦੋਂ ਬਾਬਾ ਜੀ ਨੇ ਇੱਥੇ ਆਪਣਾ ਥੰਮ ਗੱਡਤਾ ਸੀ। ਥੰਮ ਗੱਡ ਕੇ ਕਹਿਤਾ ਸੀ, ਆਪਣੀ ਸੈਨਾ ਨੂੰ ਵਧਾ ਕੇ, ਅੱਗੇ ਵਧਾ ਕੇ ਥੰਮ ਗੱਡਤਾ ਸੀ ਕਿ ਸੈਨਾ ਤੁਸੀਂ ਅੱਗੇ ਵਧਣਾ, ਪਿੱਛੇ ਨਹੀਂ ਮੁੜਨਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਰਣਥਮ ਸਾਹਿਬ ਵੱਜਿਆ। ਤੇ ਜੇ ਤੁਸੀਂ ਵਿਸਤਾਰਪੂਰਵਕ ਜਿਹੜੀ ਹਿਸਟਰੀ ਪੜ੍ਹਨਾ ਆ ਤਾਂ ਇਸ ਵੀਡੀਓ ਨੂੰ ਪਾਊਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ।
ਤੇ ਰਣਥਮ ਸਾਹਿਬ ਦੇ ਆਪਾਂ ਜਿਹੜੇ ਰਣਥਮ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਆ ਜੀ। ਤੇ ਜਿਵੇਂ ਆਪਾਂ ਹੁਣ ਅੰਦਰ ਗੁਰਦੁਆਰਾ ਸਾਹਿਬ 'ਚ ਵੇਖਿਆ, ਇੱਕ ਸਿੱਕਾ ਵੇਖੇ ਸੀ ਤੇ ਕੜਾ ਦੇਖੇ ਸੀ, ਜਿਹੜੇ ਕਿ ਉਸ ਟਾਈਮ ਦੀ ਨਿਸ਼ਾਨੀਆਂ ਅੱਜ ਵੀ ਮੌਜੂਦ ਹੈ, ਸਹੀ ਸਲਾਮਤ ਰੱਖੀਆਂ ਹੋਈਆਂ ਨੇ ਸੰਗਤਾਂ ਨੂੰ ਦੇਖਣ ਵਾਸਤੇ। ਤੇ ਬਹੁਤ ਇਤਿਹਾਸਿਕ ਗੁਰਦੁਆਰਾ ਹੈ। ਬਾਕੀ ਇਸ ਗੁਰਦੁਆਰੇ ਦੀ ਵੀ ਇਹ ਵੀ ਖਾਸੀਅਤ ਹੈ ਕਿ ਕਿਤੇ ਇੱਥੇ ਬਾਊਂਡਰੀ ਨਹੀਂ ਹੈਗੀ, ਦੇਖ ਸਕਦੇ ਹੋ। ਜਿਵੇਂ ਆਪਾਂ ਭੰਗਾਣੀ ਸਾਹਿਬ ਦਾ ਗੁਰਦੁਆਰਾ ਦੇਖ ਕੇ ਆਏ ਸੀ, ਉਵੇਂ ਹੀ ਰਣਥਮ ਸਾਹਿਬ ਦਾ ਗੁਰਦੁਆਰਾ ਕਿ ਦੇਖਣ 'ਚ ਖੁੱਲ੍ਹਾ ਡੁੱਲਾ ਲੱਗਦਾ ਪੂਰਾ। ਜੇ ਇਹਦੀ ਚਾਰ ਦੀਵਾਰੀ ਕੀਤੀ ਹੁੰਦੀ ਗੁਰਦੁਆਰਾ ਸਾਹਿਬ ਦੀ ਤੇ ਆਪਾਂ ਨੂੰ ਥੋੜ੍ਹਾ ਕੰਸਟਡ ਜਿਹਾ ਲੱਗਣਾ ਸੀਗਾ, ਪਰ ਖੁੱਲ੍ਹੇ ਹੋਣ ਕਰਕੇ ਇੱਥੇ ਆਪਾਂ ਨੂੰ ਜੀ ਲੱਗਦਾ ਵਾ ਤੇ ਖੁੱਲ੍ਹਾ ਡੁੱਲਾ ਲੱਗਦਾ। ਇਸ ਤੋਂ ਇਲਾਵਾ ਲੰਗਰ ਦਾ ਵੀ ਇੱਥੇ ਪ੍ਰਬੰਧ ਪੂਰਾ ਹੈ।
ਕਦ ਸਾਜੀ ਸਜ ਬੋਗੀ ਹੋਇ ਰਹੀ ਹੈ ਰਾਰ ਡੋਰ ਘੁੰਗਰ ਗਣੇ ਕਰਦਾ ਕੀ ਸਿੰਗਾਰ ਮੇਰੇ।
ਤੀਰਗੜੀ ਸਾਹਿਬ ਦੇ ਵਿੱਚ ਲੰਗਰ ਵੀ ਮਿਲ ਜੂਗਾ ਜੀ, ਅਟੁੱਟ ਵਰਤਿਆ ਜਾਂਦਾ ਤੇ ਰਹਿਣ ਵਾਸਤੇ ਵੀ ਤੁਹਾਨੂੰ ਇੱਥੇ ਜਗ੍ਹਾ ਉਪਲਬਧ ਹੋ ਸਕਦੀ ਹੈ। ਸਾਹਮਣੇ ਜਿਹੜੇ ਕਮਰੇ ਬਣੇ ਆ ਰਹਿਣ ਵਾਸਤੇ ਤੇ ਇੱਧਰਲੇ ਪਾਸੇ ਲੰਗਰ ਹਾਲ ਹੈ। ਇਹ ਉਹ ਪਵਿੱਤਰ ਬ੍ਰਿਛ ਹੈ ਜਿਸ ਸਥਾਨ ਤੇ ਗੁਰੂ ਜੀ ਨੇ ਇੱਥੇ ਤੀਰ ਛੱਡਿਆ ਸੀ ਆ। ਤੁਸੀਂ ਹਿਸਟਰੀ ਸਾਹਮਣੇ ਪੜ੍ਹ ਸਕਦੇ। ਇਸ ਪਾਵਨ ਸਥਾਨ ਤੇ ਖੜੇ ਹੋ ਕੇ ਗੁਰੂ ਸਾਹਿਬਾ ਜੀ ਨੇ 22 ਧਾਰ ਦੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਅਤੇ ਗੁਰੂ ਜੀ ਨੇ 13ਵੇਂ ਦਿਨ ਰਾਜਾ ਹਰੀਚੰਦ ਹੰਡੂਰੀਏ ਨੂੰ ਇੱਕੋ ਹੀ ਤੀਰ ਨਾਲ ਫਤਿਹ ਕੀਤਾ ਸੀ ਇਸ ਸਥਾਨ ਤੋਂ। ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਤੀਰਗੜੀ ਸਾਹਿਬ ਸੁਸ਼ੋਭਿਤ ਹੈ। ਬਾਕੀ ਜਿਹੜੀ ਹੋਰ ਵਿਸਤਾਰਪੂਰਵਕ ਹਿਸਟਰੀ ਆ ਉਹ ਤੁਹਾਨੂੰ ਦਿਖਾ ਦੇਣਾ ਜੀ, ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਪੜ੍ਹ ਲੈਣਾ ਜੀ। ਆਪਾਂ ਪਹਿਲਾਂ ਹਿੰਦੀ ਦੇ ਵਿੱਚ ਵੇਖੀ ਸੀ ਇਤਿਹਾਸ, ਹੁਣ ਆਪਾਂ ਪੰਜਾਬੀ ਦੇ ਵਿੱਚ ਤੀਰਗੜੀ ਦਾ ਇਤਿਹਾਸ ਦੇਖ ਸਕਦੇ ਹਾਂ। ਤੁਸੀਂ ਇਸ ਵੀਡੀਓ ਨੂੰ ਪਾਜ਼ ਕਰਕੇ ਵੀ ਆਪਣਾ ਪੰਜਾਬੀ ਦਾ ਇਤਿਹਾਸ ਪੜ੍ਹ ਸਕਦੇ ਹੋ। ਤੇ ਇੱਧਰ ਹੀ ਦੂਜੀ ਸਾਈਡ ਹੀ ਹਿੰਦੀ ਦਾ ਇਤਿਹਾਸ ਸੀ ਆ, ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਪੰਜਾਬੀ ਦਾ ਇਤਿਹਾਸ ਲੱਭ ਰਿਹਾ ਸੀਗਾ ਤੇ ਇੱਥੇ ਜਿਹੜਾ ਹਿੰਦੀ ਇਤਿਹਾਸ ਲਿਖਿਆ ਹੋਇਆ ਵਾ। ਬਟ ਇਤਿਹਾਸ ਇੱਕ ਹੀ ਹੁੰਦਾ, ਚੇਂਜ ਤਾਂ ਹੁੰਦਾ ਨਹੀਂ, ਜਾਂ ਪੰਜਾਬੀ 'ਚ ਲਿਖਿਆ ਹੋਵੇ ਜਾਂ ਹਿੰਦੀ 'ਚ ਲਿਖਿਆ ਹੋਵੇ। ਤੇ ਬਹੁਤ ਇਤਿਹਾਸਿਕ ਗੁਰਦੁਆਰਾ ਹੈ ਤੇ ਦਰਸ਼ਨ ਕਰਨੇ ਚਾਹੀਦੇ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ। ਪਹੁੰਚ ਗਏ ਆਪਾਂ ਸ਼ੇਰਗਾਂ ਗੁਰਦੁਆਰਾ ਸਾਹਿਬ, ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ। ਜਦੋਂ ਅਸੀਂ ਦਰਸ਼ਨ ਕਰ ਰਹੇ ਸੀਗੇ ਆਪਣੇ ਪੌਂਟਾ ਸਾਹਿਬ, ਜਦੋਂ ਰੁਕੇ ਸੀਗੇ, ਉੱਥੇ ਆਪਣੇ ਇੱਕ ਬਾਬਾ ਜੀ ਮਿਲੇ ਸੀ, ਉਹਨਾਂ ਨੇ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਰੈਫਰੈਂਸ ਦਿੱਤਾ ਸੀਗਾ। ਤੇ ਇੱਥੇ ਆਏ ਆਪਾਂ ਦਰਸ਼ਨ ਮੇਲਾ ਕਰਨ। ਪਹਿਲਾਂ ਤਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਚੱਲਦੇ, ਹਨੇਰਾ ਕਾਫੀ ਹੋ ਗਿਆ ਵਾ। ਇਹ ਦਰਖਤ ਹੈ ਜੀ, ਜਿੱਥੇ ਇਹਨੂੰ ਬੇੜਾਂ ਦਾ ਦਰਖਤ ਕਹਿੰਦੇ ਆ। ਗੁਰੂ ਸਾਹਿਬ ਇੱਥੇ ਦਰਖਤ 'ਤੇ ਖੜ੍ਹਦੇ ਹੁੰਦੇ ਸਨ ਤੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਵਾ, ਜਿੱਥੇ ਗੁਰੂ ਸਾਹਿਬਾਂ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਇਹ ਉਹ ਭੋਰਾ ਸਾਹਿਬ ਹੈ ਜਿੱਥੇ ਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀ। ਮੰਨਿਆ ਜਾਂਦਾ ਵਾ ਕਿ ਇੱਕ ਸ਼ੇਰ ਸੀ ਜਿਹਨੂੰ ਸ਼ਰਾਪ ਮਿਲਿਆ ਸੀ, ਹੈ ਤਾਂ ਉਹ ਰਾਜਾ ਸੀ, ਉਹਨੂੰ ਸ਼ਰਾਪ ਮਿਲਿਆ ਹੋਇਆ ਸੀ। ਗੁਰੂ ਜੀ ਨੇ ਇੱਥੇ ਉਹਦਾ ਸ਼ਿਕਾਰ ਕਰਕੇ ਉਸਦਾ ਉੱਧਾਰ ਕੀਤਾ ਸੀਗਾ ਤੇ ਤਾਂ ਕਰਕੇ ਇਸ ਸਥਾਨ ਦਾ ਨਾਮ ਸ਼ੇਰਗਾਹ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਵਾ। ਬਾਕੀ ਤੁਸੀਂ ਸਾਹਮਣੇ ਦੇਖ ਸਕਦੇ ਹੋ, ਤਸਵੀਰ ਚਿੱਤਰਕਾਰੀ ਹੋਈ ਹੈ, ਜਿਹੜੇ ਉਸ ਸਮੇਂ ਦੇ ਦ੍ਰਿਸ਼ ਨੂੰ ਪ੍ਰਕਾਸ਼ਿਤ ਕਰਦੀਆਂ ਨੇ। ਇੱਕ ਗੱਲ ਹੋਰ ਦੱਸਣੀ ਸੀ, ਇਸ ਸਥਾਨ ਤੇ ਤੁਹਾਨੂੰ ਲੰਗਰ ਵੀ ਮਿਲੇਗਾ ਅਤੇ ਅਟੁੱਟ ਚਾਹ ਵੀ ਮਿਲੇਗੀ। ਤੇ ਇਸ ਟਾਈਮ ਅਸੀਂ ਦੋਨੇ ਜਾਣੇ ਚਾਹ ਪੀਂਦੇ ਹੋਏ, ਛਕਦੇ ਹੋਏ। ਆ ਗਈ ਚਾਹ ਮੇਰੀ ਵੀ?
ਹਾਂ, ਤੁਹਾਡੀ ਹੈ।
ਠੀਕ ਹੈ ਜੀ, ਠੀਕ ਹੈ। ਜਿਹੜਾ ਆਪਾਂ ਬਹੇੜਾਂ ਦਾ ਦਰਖਤ ਅੰਦਰ ਦੇਖਿਆ ਸੀਗਾ ਤੇ ਜਿਹੜਾ ਉੱਪਰ ਜਾ ਰਹੀ ਛੱਤ ਨੂੰ ਪਾਰ ਕਰਕੇ, ਇਹ ਬਾਹਰਲੀ ਲੁੱਕ ਬਹੇੜਾਂ ਦੀ ਇਹ ਆ ਜੀ। ਠੀਕ ਹੈ ਜੀ। ਬਾਕੀ ਤੁਸੀਂ ਜਾਣਦੇ ਹੋ ਕਿ ਦੇਸੀ ਨੁਸਖਿਆਂ ਦੇ ਵਿੱਚ, ਦੇਸੀ ਦਵਾਈਆਂ ਦੇ ਵਿੱਚ ਇਸ ਬਹੇੜੇ ਦੇ ਦਰਖਤ ਨੂੰ ਯੂਜ਼ ਕੀਤਾ ਜਾਂਦਾ, ਜਿਹੜਾ ਇਹਦੇ ਵਿੱਚ ਫਲ ਲੱਗਦਾ ਇਹਦਾ। ਇੱਕ ਚੀਜ਼ ਹੋਰ ਇੱਥੇ ਵੀ ਨੋਟ ਕਰਾਈ ਆ ਕਿ ਚਾਰ ਦੀਵਾਰੀ ਨਹੀਂ ਕਰਦੇ, ਇੱਥੇ ਵੀ ਨਹੀਂ ਕੀਤੀ ਹੋਈ। ਜਿੰਨੇ ਵੀ ਆਪਾਂ ਗੁਰਦੁਆਰਾ ਸਾਹਿਬ ਦੇਖੇ ਆ, ਇੱਕ ਤਾਂ ਨੇੜੇ ਨੇੜੇ ਆ ਤੇ ਚਾਰ ਦੀਵਾਰੀ ਤੁਹਾਨੂੰ ਕਿਤੇ ਨਹੀਂ ਮਿਲਣੀ। ਹੁਣ ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਤੇ ਰੂਮ ਦੇ ਵਿੱਚ ਆ, ਤੇ ਦਰਸ਼ਨ ਮੇਲੇ ਆਪਣੇ ਵਧੀਆ ਹੋਏ ਗੁਰਦੁਆਰਾ ਸਾਹਿਬ ਦੇ। ਤੇ ਤੁਹਾਨੂੰ ਵੀ ਇਤਿਹਾਸਿਕ ਗੁਰਦੁਆਰੇ ਜਿਹੜੇ ਦਿਖਾਏ ਆ ਪਾਉਂਟਾ ਸਾਹਿਬ, ਵੈਸੇ ਤਾਂ ਪਾਉਂਟਾ ਸਾਹਿਬ ਆਉਂਦੇ ਲੋਕੀ ਇੱਥੋਂ ਤੱਕ ਹੀ ਸੀਮਿਤ ਰਹਿੰਦੇ, ਗਾਂਹ ਜਿਹੜੇ 15 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦੇ ਆ, ਇਤਿਹਾਸਿਕ ਗੁਰਦੁਆਰਾ ਸਾਹਿਬ, ਉਹਨਾਂ ਦੇ ਦਰਸ਼ਨ ਬਹੁਤ ਘੱਟ ਕਰਦੇ ਨੇ। ਤੇ ਉਹਨਾਂ ਦੇ ਇਤਿਹਾਸ ਸੰਬੰਧੀ ਆਪਾਂ ਨੂੰ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੇ ਆਪ ਵੀ ਜਾਣਕਾਰੀ ਹਾਸਲ ਕੀਤੀ ਆ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਵਿੱਚ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।